ਨਾਮ ਬਤਾ ਅੱਜ ਸੁਤੰਤਰਤਾ ਦਿਵਸ ਮਨਾਇਆ ਗਿਆ।
ਮੈਂ ਜੀ ਡਾਕਟਰ ਨੀਰਜ ਸਿੰਘ ਰਾਜਪੂਤ ਹੈ ਜੀ। ਤੇ ਅੱਜ ਜਿਹੜਾ ਅਹ, ਪਿਛਲੇ ਕਈ ਸਾਲਾਂ ਤੇ ਤਰ੍ਹਾਂ ਇਸ ਸਾਲ ਵੀ ਸੁਤੰਤਰਤਾ ਦਿਵਸ ਦੀ ਪ੍ਰੋਗਰਾਮ ਅਸੀਂ ਮਨਾਇਆ। ਸਵੇਰੇ ਸਵਾ ਨੌ ਵਜੇ ਅਸੀਂ ਤਿਰੰਗਾ ਯਾਤਰਾ ਕੱਢੇ, ਦੋ ਢਾਈ ਸੌ ਬੱਚੇ ਦੇ ਨਾਲ, ਕਾਫੀ ਸਾਡੇ ਨਾਲ ਜ਼ਰੂਰ ਸੀਗੇ। ਬਹੁਤ ਵਧੀਆ ਸ਼ਾਂਤੀਪੂਰਵਕ ਸਾਡਾ ਤਿਰੰਗਾ ਯਾਤਰਾ ਦਾ ਪ੍ਰੋਗਰਾਮ ਸੰਪੰਨ ਹੋਇਆ। ਤਾਂ ਅੱਜ ਸਾਡੇ ਕੋਲ ਅਹ, ਅਹ, ਪਚਾਸੀ ਬੱਚਿਆਂ ਨੇ ਪਾਰਟਿਸਿਪੇਟ ਵਾਸਤੇ ਭਾਗ ਲਿਆ, ਜਿਹਨਾਂ ਦੇ ਪਰਫਾਰਮੈਂਸ ਵੀ ਸਟਾਰਟ ਹੋਏਗਾ। ਸਾਹਮਣੇ ਸਟੇਜ ਤੇ ਤੁਸੀਂ ਦੇਖ ਸਕਦੇ ਹੋ। ਤੇ ਬੜੇ ਸਾਡੇ ਬੱਚੇ 'ਚ ਜਨੂਨ ਹੈ, ਬਹੁਤ ਜ਼ਿਆਦਾ ਦੇਸ਼ ਭਗਤੀ ਦੀ ਜਿਹੜੀ ਹੈ ਉਹਨਾਂ ਦੇ ਅੰਦਰ ਕੂਟ ਕੂਟ ਕੇ ਜਿਹੜੀ ਹੈ ਦੇਸ਼ ਭਗਤੀ ਭਰੇ ਆ। ਸੋ ਤੁਹਾਡੇ ਸਾਹਮਣੇ ਹੁਣੇ ਪ੍ਰੋਗਰਾਮ ਸਟਾਰਟ ਹੋਏਗਾ, ਤੁਹਾਨੂੰ ਸਾਰਿਆਂ ਨੂੰ ਦਿਖਾਇਆ ਜਾਏਗਾ।
ਡਾਕਟਰ ਸਾਹਿਬ, ਸੱਤਰ।
ਦੇਖੋ, ਜੋ ਹਾਲਾਤ ਉਸ ਸਮੇਂ ਦੇ ਸੀਗੇ, ਉਸ ਉਸ ਹਿਸਾਬ ਨਾਲ ਤਾਂ ਆਜ਼ਾਦੀ ਮਿਲੀ ਹੈ, ਪਰ ਜਿਹੜਾ ਜਿਸ ਤਰ੍ਹਾਂ ਜਦ ਤੱਕ ਸਾਡੇ ਦੇਸ਼ ਦੇ ਵਿੱਚੋਂ ਨਸ਼ਾ ਬੱਚੇ ਦੇ ਬਾਰੇ ਨਾ ਸੋਚਿਆ ਜਾਏ, ਬੱਚੇ ਦੇ ਭਵਿੱਖ ਦੇ ਬਾਰੇ ਨਾ ਸੋਚਿਆ ਜਾਏ, ਤਦ ਤੱਕ ਅਸੀਂ ਸੰਪੂਰਨ ਆਜ਼ਾਦੀ ਦੇ ਬਾਰੇ ਅਸੀਂ ਨਹੀਂ ਕਹਿ ਸਕਦੇ। ਪਰ ਜੋ ਹਾਲਾਤ ਪੰਜਾਬ ਦਾ ਅੱਜ ਅੱਜ ਕੇ ਡੇਟ ਬਣ ਗਿਆ, ਨਸ਼ੇ ਕਰਕੇ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਜਿਹੜੀ ਹੈ ਉਹ ਦੀਮਕ ਲੱਗ ਚੁੱਕੀ ਹੈ, ਉਹ ਠੀਕ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਅਹ, ਸਾਰੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸਮਾਜ ਨੂੰ ਇਹੀ ਅਹ, ਅਹ, ਬੇਨਤੀ ਕਰਦੇ ਆ, ਇਹ ਸੰਦੇਸ਼ ਦਿੰਦੇ ਆ ਕਿ ਆਪਣੇ ਬੱਚਿਆਂ ਦੇ ਅੰਦਰ ਦੇਸ਼ ਭਗਤੀ ਭਰੇ ਔਰ ਬੱਚੇ ਦੇ ਅੰਦਰ ਨਸ਼ੇ ਤੋਂ ਦੂਰ ਹੋ ਦੂਰ ਕਰਨ। ਸਾਰੇ ਮਿਲ ਕੇ ਇੱਕ ਸਮਾਜ ਇੱਕ ਹੋ ਕਰਕੇ ਇਹਦੇ ਪਿੱਛੇ ਸੋਚਣ ਦੀ ਜ਼ਰੂਰਤ ਹੈ। ਮੇਰੇ ਖਿਆਲ ਸੇ ਦੋ ਢਾਈ ਸੌ ਬੱਚੇ ਜਿਹੜੇ ਆ, ਦੋ ਢਾਈ ਸੌ ਬੱਚੇ ਜਿਹੜੇ ਆ, ਉਹ ਅਸੀਂ ਹੁਣ ਯਾਤਰਾ ਨਿਕਾਲੇ ਆ। ਉਹਨਾਂ ਦੇ ਮਨ ਦੇ ਵਿੱਚ ਤਾਂ ਜ- ਤਿਰੰਗਾ ਯਾਤਰਾ ਦੀ, ਤਿਰੰਗਾ ਦਾ ਦੇਸ਼ ਦੇ ਪ੍ਰਤੀ ਜਿਹੜੀ ਹੈ ਦੇਸ਼ ਭਗਤੀ ਕੁੱਟ-ਕੁੱਟ ਕੇ ਭਰਿਆ ਗਿਆ ਔਰ ਬੜੀ ਜਨੂਨ ਉਹਨਾਂ ਦੇ ਆਈ ਹੈ, ਦੇਖਣ ਦੀ ਲੱਗੀ ਹੈ ਔਰ ਸਟੇਜ ਤੇ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਸਾਡੇ ਜਿਹੜੀ ਇਹ ਕੋਸ਼ਿਸ਼ ਹੈ ਕਿ ਆਏ ਬੱਚੇ ਨੂੰ ਆਪਣੇ ਜਿਹੜੀ ਆ ਨਸ਼ਿਆਂ ਤੋਂ ਦੂਰ ਕਰਕੇ ਸਮਾਜ ਦੇ ਪ੍ਰਤੀ, ਦੇਸ਼ ਦੇ ਪ੍ਰਤੀ ਜਿਹੜੀ ਹੈ ਦੇਸ਼ ਭਗਤੀ ਭਾਵਨਾ ਜਗਾਏ, ਤਰੱਕੀ ਦੇ ਰਾਹ ਤੇ ਲੈ ਕੇ ਜਾਓ।